ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮਹਾਨ ਲੇਖਕਾਂ ਤੇ ਬੁੱਧੀਜੀਵੀਆਂ ਦੀਆਂ ਜ਼ਿੰਦਗੀ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਇਸ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਅੰਗਰੇਜ਼ੀ ਦੇ ਮਹਾਨ ਲੇਖਕ ਵਿਲੀਅਮ ਸ਼ੇਕਸਪੀਅਰ ਦਾ ਇੱਕ ਕੋਟ ਹੈ, "There is nothing either good or bad, but thinking makes it so." ਇਹ ਜਗਤ ਪ੍ਰਸਿੱਧ ਪਲੇ ਹੈਮਲੇਟ ਦੇ ਵਿੱਚ ਵਿਲੀਅਮ ਸ਼ੇਕਸਪੀਅਰ ਦੁਆਰਾ ਕੋਟ ਕੀਤਾ ਗਿਆ ਹੈ। ਪੰਜਾਬੀ ਦੇ ਮਹਾਨ ਕਵੀ ਸੁਰਜੀਤ ਪਾਤਰ ਦੀਆਂ ਲਾਈਨਾਂ ਹਨ, ਐਨਾ ਵੀ ਸੱਚ ਨਾ ਬੋਲ ਕਿ ਕੱਲਾ ਰਹਿ ਜਾਵੇਂ, ਚਾਰ ਕੁ ਬੰਦੇ ਰੱਖ ਲੈ ਅਰਥੀ ਨੂੰ ਮੋਢਾ ਦੇਣ ਲਈ। ਸਰਦਾਰ ਨਰਿੰਦਰ ਸਿੰਘ ਕਪੂਰ, ਪੰਜਾਬੀ ਦੇ ਪ੍ਰਸਿੱਧ ਲੇਖਕ ਦਾ ਕਥਨ ਹੈ, ਜਿਹੜੀ ਚੀਜ਼ ਦੂਜਿਆਂ ਦੀ ਕਮਾਈ ਨਾਲ ਖਰੀਦੀ ਜਾਂਦੀ ਏ, ਉਸ ਦੀ ਸਹੀ ਵਰਤੋਂ ਨਹੀਂ ਹੁੰਦੀ। ਨੈਕਸਟ ਜੋ ਕੰਮ ਦੀ ਗੱਲ ਹੈ, ਜਦੋਂ ਤੂਫਾਨ ਵਗਦਾ ਹੈ ਤਾਂ ਸਮਝਦਾਰੀ ਇਸ ਗੱਲ ਵਿੱਚ ਹੈ ਕਿ ਬੈਠ ਜਾਈਏ ਤੇ ਤੂਫਾਨ ਦੇ ਰੁਕਣ ਦਾ ਇੰਤਜ਼ਾਰ ਕਰੀਏ, ਵਰਨਾ ਸਿੱਧੇ ਆਕੜ ਕੇ ਖੜੇ ਦਰਖਤ ਤੂਫਾਨਾਂ ਵਿੱਚ ਟੁੱਟ ਜਾਇਆ ਕਰਦੇ ਹਨ। ਜਦੋਂ ਗੁੱਸੇ ਵਿੱਚ ਹੋਵੋ ਤਾਂ ਕੋਈ ਵੀ ਵੱਡਾ ਫੈਸਲਾ ਨਾ ਲਵੋ ਜਾਂ ਕੋਈ ਐਕਸ਼ਨ ਨਾ ਕਰੋ, ਕਿਉਂਕਿ ਗੁੱਸੇ ਵਿੱਚ ਚੁੱਕਿਆ ਕਦਮ ਤੁਹਾਨੂੰ ਕਈ ਕੋਹ ਪਿੱਛੇ ਵੱਲ ਧੱਕ ਸਕਦਾ ਹੈ। ਨੈਕਸਟ, ਇਕੱਲੇ ਰਹਿਣ ਦਾ ਵੱਲ ਵੀ ਸਿੱਖੋ, ਕਿਉਂਕਿ ਅੱਜ ਕੱਲ੍ਹ ਆਦਮੀ ਭੀੜ ਵਿੱਚ ਵੀ ਇਕੱਲਾ ਹੀ ਹੁੰਦਾ ਹੈ। ਤੁਸੀਂ ਕਦੋਂ ਤੱਕ ਦੂਜਿਆਂ ਦੀ ਸੰਗਤ ਦਾ ਆਸਰਾ ਲੱਭਦੇ ਫਿਰੋਗੇ? ਪੰਜਾਬੀ ਗਾਇਕੀ ਦੇ ਬਾਬਾ ਬੋਹੜ ਲਾਲ ਚੰਦ ਯਮਲਾ ਜੱਟ ਦੇ ਬੋਲ ਨੇ, ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ ਜ਼ਬਾਨੀ, ਤੱਕੇ ਜੋ ਸਹਾਰਾ ਉਹਦੀ ਕੀ ਏ ਜ਼ਿੰਦਗਾਨੀ, ਕਹਿੰਦੇ ਨੇ ਸਿਆਣੇ। ਗੱਲ ਸੱਚੀ ਹੈ, ਕਿਉਂਕਿ ਸਹਾਰੇ ਤਾਂ ਕੋਮਲ ਵੇਲਾਂ ਤੱਕਿਆ ਕਰਦੀਆਂ ਹਨ, ਮਜ਼ਬੂਤ ਬੋਹੜ ਤਾਂ ਆਪਣੀਆਂ ਹੀ ਛੱਡੀਆਂ ਦਾੜ੍ਹਾਂ ਸਹਾਰੇ ਹੋਰ ਅੱਗੇ ਹੋਰ ਅੱਗੇ ਫੈਲਦੇ ਚਲੇ ਜਾਂਦੇ ਹਨ। ਅੱਠਵੀਂ ਕੰਮ ਦੀ ਗੱਲ ਇਹ ਹੈ ਕਿ ਆਪਣੇ ਦੁੱਖ ਹਰ ਕਿਸੇ ਦੇ ਅੱਗੇ ਨਾ ਫਰੋਲਦੇ ਫਿਰੋ। ਪਹਿਲਾਂ ਲੋਕ ਤੁਹਾਡੇ ਨਾਲ ਹਮਦਰਦੀ ਜਤਾਉਣਗੇ ਤੇ ਫਿਰ ਤੁਹਾਡਾ ਮਜ਼ਾਕ ਉਡਾਉਣਗੇ। ਆਪਣਿਆਂ ਨੂੰ ਆਪਣਾ ਸਮਝਣ ਦਾ ਭਰਮ ਉਦੋਂ ਟੁੱਟ ਜਾਂਦਾ ਹੈ ਜਦੋਂ ਭੀੜ ਪੈਣ ਤੇ ਤੁਹਾਡੇ ਆਪਣੇ ਪਾਸਾ ਵੱਟ ਕੇ ਲੰਘ ਜਾਂਦੇ ਨੇ। ਤਾਂ ਹੀ ਤਾਂ ਹਰਜੀਤ ਹਰਮਨ ਨੇ ਇੱਕ ਗੀਤ ਵਿੱਚ ਕਿਹਾ ਹੈ, ਜਿਹੜੇ ਹੁੰਦੇ ਸੀ ਆਵਾਜ਼ਾਂ ਦੂਰੋਂ ਮਾਰਦੇ, ਜਿਹੜੇ ਹੁੰਦੇ ਸੀ ਆਵਾਜ਼ਾਂ ਦੂਰੋਂ ਮਾਰਦੇ, ਕੋਲੋਂ ਦੀ ਲੰਘੇ ਬਿਨਾਂ ਬੋਲ ਕੇ, ਕੋਲੋਂ ਦੀ ਲੰਘੇ ਬਿਨਾਂ ਬੋਲ ਕੇ। ਚੁੱਪ ਰਹਿਣਾ ਇੱਕ ਕਲਾ ਹੈ, ਇੱਕ ਗੁਣ ਹੈ, ਪਰ ਤੁਹਾਡੇ ਸਾਹਮਣੇ ਵਾਪਰ ਰਹੇ ਕਿਸੇ ਘੋਰ ਅਨਿਆਏ ਤੇ ਹੋ ਰਹੇ ਜ਼ੁਲਮ ਨੂੰ ਦੇਖ ਕੇ ਵੀ ਜੇ ਚੁੱਪ ਹੀ ਰਹੋਗੇ ਤਾਂ ਸ਼ਾਇਦ ਜ਼ਮਾਨਾ ਤੁਹਾਨੂੰ ਮੁਆਫ ਨਹੀਂ ਕਰੇਗਾ। ਅੱਜ ਦੀ ਵੀਡੀਓ ਦੀ ਗਿਆਰ੍ਹਵੀਂ ਤੇ ਆਖਰੀ ਸੱਚੀ ਗੱਲ ਇਹ ਹੈ ਕਿ ਜਿਨ੍ਹਾਂ ਨਾਲ ਸਾਡਾ ਵਧੇਰੇ ਮੋਹ ਤੇ ਲਗਾਓ ਹੁੰਦਾ ਹੈ, ਉਹਨਾਂ ਦੇ ਮੂੰਹੋਂ ਕਦੀ ਗੁੱਸੇ ਭਰੇ ਕੌੜੇ ਬੋਲ ਸੁਣ ਕੇ ਸੀਨਾ ਛਲਨੀ ਹੋ ਜਾਂਦਾ ਹੈ ਤੇ ਅਸੀਂ ਠੱਗੇ ਠੱਗੇ, ਲੁੱਟੇ ਲੁੱਟੇ, ਥੱਕੇ ਥੱਕੇ ਤੇ ਹਾਰੇ ਹਾਰੇ ਮਹਿਸੂਸ ਕਰਦੇ ਹਾਂ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।